ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਸਮੇਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਦੀ ਧਰਤੀ ਦੇ ਉੱਤੇ ਸੰਗਤਾਂ ਨੂੰ ਤਾਰ ਰਹੇ ਨੇ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੇਖਿਆ ਕਿ ਸਾਡਾ ਅੰਤ ਦਾ ਸਮਾਂ ਨੇੜੇ ਆਇਆ ਹੈ, ਉਸ ਸਮੇਂ ਗੁਰਸਿੱਖਾਂ ਨੂੰ ਬੁਲਾਉਣਾ ਕੀਤਾ, ਇਕੱਤਰ ਕਰਕੇ ਸਿੰਘਾਂ ਨੂੰ ਜੋ ਜੋ ਹੁਕਮ ਕੀਤਾ, ਕਹਿਣਾ ਕੀਤਾ ਕਿ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਊਗਾ, ਅਸੀਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੇ ਕੇ ਚੱਲੇ ਆਂ। ਸਾਰੇ ਸਿੱਖਾਂ ਨੇ ਹੁਕਮ ਹੈ ਸਾਰੇ ਸਿੱਖਾਂ ਨੂੰ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਮੰਨਣਾ ਹੈ। ਉਸ ਸਮੇਂ ਦੀ ਕਵਿਤਾ ਜਿਸ ਨੂੰ ਟਹਿਲ ਸਿੰਘ ਬਾਰਨ ਵਾਲੇ ਨੇ ਕਲਮਬੰਦ ਕੀਤਾ ਹੈ, ਭਾਈ ਸਾਹਿਬ ਸੁਖਦੇਵ ਸਿੰਘ ਜੀ ਗੋਬਿੰਦਪੁਰਾ, ਭਾਈ ਮਹਿੰਦਰ ਸਿੰਘ ਦਰਗਾਪੁਰ ਇਉਂ ਵਰਣਨ ਕਰਦੇ ਨੇ ਜੀ।
ਧਰਤੀ ਨੰਦੇੜ ਦੀ ਉੱਤੇ ਕਲਗੀਧਰ ਪਿਆਰੇ ਨੇ, ਨੇੜੇ ਸਨ ਸਿੱਖ ਸੱਦ ਲਏ ਆਪਣੇ ਜੋ ਸਾਰੇ ਨੇ, ਸਾਰਿਆਂ ਨੂੰ ਕੋਲ ਬੁਲਾ ਕੇ ਬਚਨ ਉਚਾਰੇ ਨੇ। ਮੰਨਿਓ ਗੁਰੂ ਗ੍ਰੰਥ ਸਾਹਿਬ ਨੂੰ ਸਾਡਾ ਵਿਚਾਰ ਹੈ, ਅੱਜ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਅਧਿਕਾਰ ਹੈ, ਮੰਨਿਓ ਗੁਰੂ ਗ੍ਰੰਥ ਸਾਹਿਬ ਨੂੰ।
ਹੁਕਮ ਅਕਾਲ ਦਾ ਹੋਇਆ ਚੱਲਿਆ ਏ ਪੰਥ ਹੈ, ਮੰਨਣਾ ਹੈ ਸਭ ਸਿੱਖਨ ਨੇ ਗੁਰੂ ਗ੍ਰੰਥ ਹੈ। ਭੁੱਲੋ ਨਾ ਬਚਨ ਕਿਸੇ ਨੂੰ, ਭੁੱਲੇ ਨਾ ਬਚਨ ਕਿਸੇ ਨੂੰ, ਜੋ ਵੀ ਸੰਸੰਥ ਹੈ। ਸਾਰਿਆਂ ਨੇ ਸਤਿਗੁਰਾਂ ਦਾ ਕਰਨਾ ਸਤਿਕਾਰ ਹੈ, ਅੱਜ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਅਧਿਕਾਰ ਹੈ, ਮੰਨਿਓ ਗੁਰੂ ਗ੍ਰੰਥ ਸਾਹਿਬ ਨੂੰ।
ਸਾਡਾ ਹੁਣ ਸਮਾਂ ਆ ਗਿਆ ਦੁਨੀਆ ਤੋਂ ਜਾਣੇ ਦਾ, ਮੰਨਣਾ ਜੋ ਹੁਕਮ ਪਊਗਾ ਮਾਲਕ ਦੇ ਭਾਣੇ ਦਾ, ਛੱਡ ਕੇ ਮੋਹ ਜਾਣਾ ਪੈਣਾ ਇਸ ਟਿਕਾਣੇ ਦਾ, ਛੱਡ ਕੇ ਮੋਹ ਜਾਣਾ ਪੈਣਾ ਇਸ ਟਿਕਾਣੇ ਦਾ। ਸਾਡਾ ਇਹ ਮਿਲਣਾ ਤੁਹਾਨੂੰ, ਸਾਡਾ ਇਹ ਮਿਲਣਾ ਤੁਹਾਨੂੰ ਆਖਰ ਦੀ ਵਾਰ ਹੈ, ਅੱਜ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਹੋ ਗੱਦੀ ਅਧਿਕਾਰ ਹੈ, ਮੰਨਿਓ ਗੁਰੂ ਗ੍ਰੰਥ ਸਾਹਿਬ ਨੂੰ।
ਕੱਲੇ ਤੋਂ ਨਾਨਕ ਆਏ ਸੱਦੇ ਉੱਠ ਜਾਣਾ ਹੈ, ਰਿਹਾ ਨਾ ਕੋਈ ਜਗਤ ਤੇ ਰਾਜਾ ਤੇ ਰਾਣਾ ਹੈ।
ਪੰਛੀ ਕਰ ਰੈਣ ਬਸੇਰਾ, ਛੱਡ ਦੇ ਟਿਕਾਣਾ ਹੈ। ਦੁਨੀਆ ਤੇ ਕਾਇਮ ਰਹੇ ਜੋ, ਦੁਨੀਆ ਤੇ ਕਾਇਮ ਰਹੇ ਜੋ, ਕੀਹਦੇ ਅਧਿਕਾਰ ਹੈ। ਅੱਜ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਅਧਿਕਾਰ ਹੈ, ਮੰਨਿਓ ਗੁਰੂ ਗ੍ਰੰਥ ਸਾਹਿਬ ਨੂੰ।
ਸਾਡੇ ਤੁਰ ਜਾਣੇ ਪਿੱਛੋਂ ਸਿੰਘੋ ਡੁਲਾਇਓ ਨਾ, ਤੁਹਾਡੇ ਹਾਂ ਹਾਜ਼ਰ ਨਾਜ਼ਰ, ਦਿਲ ਤੇ ਗੱਲ ਲਾਇਓ ਨਾ। ਚੜ੍ਹਦੀ ਹੈ ਕਲਾ ਚ ਰਹਿਣਾ, ਰਤਾ ਘਬਰਾਇਓ ਨਾ। ਆਪਸ ਦੇ ਵਿੱਚ ਬਣਾ ਕੇ, ਆਪਸ ਦੇ ਵਿੱਚ ਬਣਾ ਕੇ ਰੱਖਣਾ ਪਿਆਰ ਹੈ। ਅੱਜ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਅਧਿਕਾਰ ਹੈ, ਅੱਜ ਤੋਂ ਗੁਰੂ ਗ੍ਰੰਥ ਸਾਹਿਬ ਨੂੰ।
ਉਹ ਜ਼ੁਲਮੀ ਦਾ ਕਰੋ ਟਾਕਰਾ, ਅਣਖਾਂ ਲਈ ਮਰਨਾ ਹੈ। ਹੋਵੇ ਜੋ ਜ਼ੁਲਮ ਕਿਸੇ ਤੇ, ਤੁਸੀਂ ਨਾ ਜਰਨਾ ਹੈ। ਕੱਲੇ ਨੇ 1.25 ਲੱਖ ਦੇ ਕੋਲੋਂ ਨਾ ਡਰਨਾ ਹੈ। ਦੁਸ਼ਮਣ ਦੇ ਨਾਲ ਲੜਨ ਨੂੰ, ਹੋ ਦੁਸ਼ਮਣ ਦੇ ਨਾਲ ਲੜਨ ਨੂੰ ਚੁੱਕਣੀ ਤਲਵਾਰ ਹੈ। ਅੱਜ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਅਧਿਕਾਰ ਹੈ, ਮੰਨਿਓ ਗੁਰੂ ਗ੍ਰੰਥ ਸਾਹਿਬ ਨੂੰ।
ਚਾਹੇ ਲੱਖ ਰੌਲ ਦੇਊਗਾ ਕਵਤਾਰ ਚਾ ਕੇ ਤੇ, ਮਹਿੰਦਰ ਸੁਖਦੇਵ ਦੱਸਣਗੇ ਸੰਗਤਾਂ ਵਿੱਚ ਗਾ ਕੇ ਤੇ, ਸੰਗਤਾਂ ਦੇ ਚਰਨਾਂ ਕੋਲੋਂ ਭੁੱਲਾਂ ਬਖਸ਼ਾ ਕੇ ਤੇ, ਹੋਈਆਂ ਜੋ ਭੁੱਲਾਂ ਸੰਗਤਾਂ, ਹੋਈਆਂ ਜੋ ਭੁੱਲਾਂ ਸੰਗਤਾਂ ਬਖਸ਼ਣ ਹਾਰ ਹੈ। ਅੱਜ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਅਧਿਕਾਰ ਹੈ, ਮੰਨਿਓ ਗੁਰੂ ਗ੍ਰੰਥ ਸਾਹਿਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।